ਇਨਸਾਨ ਆ ਨਾ, ਆਪਾਂ ਸ਼ੀਸ਼ਾ ਦੇਖ ਲਈਦਾ ਆਪਣਾ ਮੂੰਹ, ਇਹ ਵਿਚਾਰੇ ਨੇ ਪਹਿਲੀ ਵਾਰੀ ਦੇਖਿਆ ਹੋਣਾ ਕਿ ਮੈਂ ਇੱਦਾਂ ਦਾ ਆ। ਇਹਨੇ ਪਹਿਲੀ ਵਾਰੀ ਦੇਖਿਆ ਹੋਣਾ ਮੈਂ। ਉਹ ਦੌੜ ਗਿਆ। ਦੇਖ ਲਓ, ਮੋਰ ਨੇ ਕਦੀ ਆਪਣੇ ਆਪ ਨੂੰ ਦੇਖਿਆ ਨਹੀਂ ਹੋਣਾ ਸ਼ੀਸ਼ੇ ਦੇ ਵਿੱਚ, ਜਿੱਥੇ ਤੱਕ ਮੈਨੂੰ ਲੱਗਦਾ। ਇਹ ਡੇਲੀ ਡੇਲੀ ਘਰੇ ਆਉਂਦਾ, ਡੇਲੀ। ਹੁਣ ਇਹ ਦੇਖ ਰਿਹਾ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ। ਪਿੱਛੇ ਪਾਸੇ ਵੀ ਸ਼ੀਸ਼ਾ ਪਿਆ, ਮੂਹਰੇ ਵੀ ਡਬਲ ਸ਼ੀਸ਼ੇ ਲਾਏ ਹੋਏ, ਅਲਮੀਰਾ ਦੇ ਨਵੇਂ ਲਾਏ ਹੋਏ ਹੁਣ। ਤੇ ਦੇਖੀ ਜਾਇਓ, ਇਹ ਘੁੰਮੀ ਜਾਂਦਾ, ਘੁੰਮੀ ਜਾਂਦਾ ਵਿਚਾਰਾ। ਡੇਲੀ ਆਉਂਦਾ ਇਹ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਇਹ ਆਪਣੇ ਆਪ ਨੂੰ ਦੇਖਦਾ ਹੈ ਵਿੱਚ, ਫਿਰ ਠੁੰਗੇ ਮਾਰਦਾ। ਦੇਖੀ ਜਾਇਓ ਸ਼ੀਸ਼ੇ ਦੇ ਵਿੱਚ। ਮੈਨੂੰ ਲੱਗਦਾ ਜਾਂ ਫਿਰ ਇਹਨੇ ਆਪਣੇ ਆਪ ਨੂੰ ਪਹਿਲੀ ਵਾਰੀ ਦੇਖਿਆ ਹੋਣਾ ਸ਼ੀਸ਼ੇ ਦੇ ਵਿੱਚ, ਹੈ ਨਾ? ਕਿਉਂਕਿ ਇਹ ਕਿਹੜਾ ਸ਼ੀਸ਼ਾ ਦੇਖਦੇ ਹੋਣੇ ਇਹਨਾਂ ਨੂੰ, ਫਿਰ ਆਪਾਂ ਹੀ ਆ ਲੋਕੀ, ਜਿੱਦਾਂ ਇਨਸਾਨ ਆ ਸ਼ੀਸ਼ੇ ਮੂਹਰੇ ਖੜ੍ਹ ਜਾਂਦਾ, ਆਪਣੇ ਆਪ ਨੂੰ ਦੇਖ ਲੈਂਦਾ। ਜਾਨਵਰ ਤਾਂ ਮੈਨੂੰ ਲੱਗਦਾ ਦੇਖ ਹੀ ਨਹੀਂ ਪਾਉਂਦਾ ਹੋਣਾ ਆਪਣੇ ਆਪ ਨੂੰ। ਸੋ ਤਾਂ ਕਰਕੇ ਇਹ ਦੇਖ ਲਓ, ਫੀਲ ਕਰੋ ਤੁਸੀਂ ਕਿ ਹਾਂ ਵੀ ਕਿੱਦਾਂ ਇਹ ਆਪਣੇ ਆਪ ਨੂੰ ਦੇਖਦਾ ਸ਼ੀਸ਼ੇ ਦੇ ਵਿੱਚ, ਫਿਰ ਠੁੰਗਾ ਮਾਰਦਾ। ਇਹਨੂੰ ਲੱਗਦਾ ਕਿਤੇ ਇੱਕ ਹੋਰ ਮੋਰ ਆ, ਪਰ ਹੈਗਾ ਇਹ ਆਪ ਹੀ ਆ। ਡੇਲੀ ਆਉਂਦਾ, ਦੇਖੀ ਜਾਇਓ ਇਹਨੇ ਕੀ ਮੂਵਮੈਂਟ ਚੈੱਕ ਕਰੋ ਇਹਦੀ। ਇਹ ਆਹ ਉਹਦੇ ਸ਼ੀਸ਼ੇ ਦੇ ਵਿੱਚ ਇਹਨੂੰ ਦਿਖ ਰਿਹਾ ਨਾ ਆਪਣੇ ਆਪ ਨੂੰ, ਐ ਘੁੰਮੀ ਜਾਂਦਾ ਹੈ ਉਧਰ ਜੀ, ਫਟਾਫਟ ਫੜਨ ਨੂੰ ਕਰਦਾ ਉਹਨੂੰ। ਹੁਣ ਹੈਗਾ ਇਹ ਆਪ ਹੀ ਆ। ਇਹਨੂੰ ਲੱਗਦਾ ਜਦੋਂ ਮੈਂ ਇੱਧਰ ਆਉਂਦਾ ਫੇਰ ਮੂਹਰੇ ਆ ਜਾਂਦਾ, ਜਦੋਂ ਮੈਂ ਪਿੱਛੇ ਜਾਂਦਾ ਫੇਰ ਮੂਹਰੇ ਆ ਜਾਂਦਾ। ਉਹ ਦੇਖਿਆ, ਦੇਖੀ ਜਾ, ਚੈੱਕ ਕਰੀ ਜਾਇਓ ਇਹਦੀ movement. Oh my God, oh my God. ਇਹ ਚੱਲ ਚੱਲ ਚੱਲ। ਇਹ ਭੰਬੜ ਭੂਸੇ ਹੋ ਗਿਆ ਮੈਨੂੰ ਦੇਖਦੇ ਨੇ, ਡੇਲੀ ਭੰਬੜ ਭੂਸੇ 'ਚ ਪਿਆ ਆ ਵਿਚਾਰਾ। ਐਸਲਾ ਆ ਜਾਂਦਾ ਇਹਨੇ। ਹੁਣ ਦੇਖਿਓ 3 ਵਜੇ ਤੱਕ ਇੱਥੇ ਹੀ ਬੈਠਾ ਰਹਿਣਾ। ਜਾਂ ਸ਼ੀਸ਼ਾ ਮੈਨੂੰ ਲੱਗਦਾ ਇਹਨੇ ਪਹਿਲੀ ਵਾਰੀ ਦੇਖਿਆ। ਦੇਖ ਲਾ ਮੋਰ ਨੇ, ਉਹ ਸ਼ੀਸ਼ਾ ਦੇਖਦਾ, ਉਹਦਾ ਉਹ ਮਾਰਦਾ ਨਾ ਠੁੰਗਾ ਸ਼ੀਸ਼ੇ ਦੇ ਵਿੱਚ ਦੀ। ਉਹਦੇ ਉਧਰੋਂ ਦੇਖਦਾ, ਫੇਰ ਮੂਹਰੇ ਮਾਰਦਾ ਸ਼ੀਸ਼ਾ। ਆ ਦੇ ਭਰਾਵਾ, ਤੂੰ ਹੀ ਆ, ਹੋਰ ਨਹੀਂ ਕੋਈ ਹੈਗਾ, ਤੂੰ ਹੀ ਆ। ਆ ਗਿਆ, ਤੂੰ ਹੀ ਆ। ਉਹ ਦੇ ਘੁੰਮਦਾ, ਘੁੰਮ ਕੇ ਫਟਾਫਟ ਫੁਰਤੀ ਮਾਰਦਾ ਆਪਣੀ ਇੱਥੋਂ, ਕਹਿੰਦਾ ਮੈਂ ਇੱਧਰੋਂ ਇੱਧਰੋਂ ਘੁੰਮ ਕੇ ਫਟਾਫਟ ਘੁੰਮ ਕੇ ਮੂਹਰੇ ਆ ਜਾਵਾਂ ਕਿ ਦੇਖ ਲਵਾਂ ਕੌਣ ਆ। ਇਹਨੂੰ ਇਹ ਨਹੀਂ ਪਤਾ ਹੈਗਾ ਕਿ ਮੈਂ ਇਹੀ ਆ। ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਇਹ ਕਿਹੜਾ ਆਪਣੇ ਆਪ ਨੂੰ ਦੇਖਦੇ ਆ ਹਨਾ ਮੋਰ, ਇਹ ਕਿਹੜਾ ਆਪਣੇ ਆਪ ਨੂੰ ਦੇਖਦੇ ਆ। ਇਹਨੇ ਪਹਿਲੀ ਵਾਰੀ ਵਿਚਾਰੇ ਨੇ ਸ਼ੀਸ਼ਾ ਦੇਖਿਆ ਹੋਣਾ ਕਿ ਹਾਂ ਵੀ ਸ਼ੀਸ਼ੇ 'ਚ ਇਹਨੂੰ ਆਪਣਾ ਆਪ ਦਿਖ ਰਿਹਾ ਕਿ ਮੈਂ ਇੱਦਾਂ ਦਾ। ਸੋਚਣ ਵਾਲੀ ਗੱਲ ਆ ਕਿ ਆਪਾਂ ਤਾਂ ਇਨਸਾਨ ਤਾਂ ਸ਼ੀਸ਼ਾ ਦੇਖ ਲੈਂਦਾ, ਹੁਣ ਇਹ ਜਾਨਵਰ ਆ, ਇਹਨੇ ਪਹਿਲੀ ਵਾਰੀ ਸ਼ੀਸ਼ਾ ਦੇਖਿਆ, ਇਹਨੂੰ ਪਤਾ ਨਹੀਂ ਯਾਨੀ ਕਿ ਹੋਰ ਕੀ ਇਹਦੀ ਫੀਲਿੰਗ ਚੱਲ ਰਹੀ ਹੋਊਗੀ। ਸੋਚ ਕੇ ਦੇਖੋ ਕੀ ਇਹਦੀ ਫੀਲਿੰਗ ਚੱਲ ਰਹੀ ਹੋਊਗੀ ਕਿ ਹਾਂ ਵੀ ਕੌਣ ਆ ਮੋਹਰੇ ਜਾਂ ਕਿੱਦਾਂ ਆ। ਇਹਨੇ ਆਪਣੇ ਆਪ ਨੂੰ ਇੱਦਾਂ ਦੇਖਿਆ ਹੋਣਾ ਕਿ ਹਾਂ ਵੀ ਮੈਂ ਮੋਰ ਆ, ਮਤਲਬ ਯਾਨੀ ਕਿ ਮੈਂ ਇੱਦਾਂ ਦਾ ਆ। ਇਹਨੇ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ ਮੋਰ ਨੇ ਆਪਣੇ ਆਪ ਨੂੰ।
ਮੋਰ ਨੇ I think ਪਹਿਲੀ ਵਾਰੀ ਆਪਣਾ, ਆਪਾਂ ਤਾਂ ਦੇਖ ਲੈਂਦੇ ਮੋਰ ਇੱਦਾਂ ਦਾ ਆ, ਆਪਣੀ ਨਿਗਾਹ ਦੇ ਮੂਹਰੇ ਆ। ਹੁਣ ਇਹਨੇ ਆਪਣੇ ਆਪ ਨੂੰ ਸ਼ੀਸ਼ੇ ਦੇ ਮੂਹਰੇ ਪਹਿਲੀ ਵਾਰੀ ਦੇਖਿਆ। ਸੋ 3 ਦਿਨ ਹੋ ਗਏ ਇਹਨੂੰ ਡੇਲੀ ਆਉਂਦੇ ਨੂੰ। ਅੱਗੇ ਤਾਂ ਚਲੋ ਉੱਦਾਂ ਆ ਜਾਂਦਾ, ਘੁੰਮ ਖਾ ਪੀ ਕੇ ਰੋਟੀ ਚੱਲ ਜਾਂਦਾ ਹੈ। ਹੁਣ ਆਪਣੇ ਆਪ ਨੂੰ ਸ਼ੀਸ਼ੇ 'ਚ ਪਹਿਲੀ ਵਾਰੀ ਦੇਖ ਰਿਹਾ ਹੈ। ਉਹ ਨਾਲ ਨਾਲ ਠੁੰਗੇ ਮਾਰਦਾ, ਘੁੰਮ ਘੁੰਮ ਕੇ ਦੇਖਦਾ, ਕਦੋਂ ਦਾ ਦੇਖੀ ਆ ਇਹਨੇ ਘੁੰਮੀ ਜਾਣਾ। ਓ ਮਾਈ ਗੁੱਡਨੈਸ, ਇਹ ਮਗਰਲੇ ਬੰਨੇ ਠੁੰਗੇ ਮਾਰਦਾ ਹੈ, ਕਿਉਂਕਿ ਮਗਰਲਾ ਸ਼ੀਸ਼ਾ ਜ਼ਿਆਦਾ ਸਾਫ਼ ਆ ਨਾ, ਮੂਹਰਲਾ ਥੋੜ੍ਹਾ ਘਸਮੈਲਾ ਜਿਹਾ ਹੈ। ਚੈੱਕ ਕਰੀ ਜਾਓ ਇਹਨੇ ਕੀ ਕਰਨਾ, ਦੇਖੀ ਹੈ। ਉਹਦੇ ਹੁਣ ਫੇਰ ਆਇਆ ਮੂਹਰੇ। ਬਸ ਇਹਨੇ ਇੱਦਾਂ ਸਾਰਾ ਦਿਨ ਹੁਣ ਇਹਨੇ ਐਂ ਹੀ ਕਰੀ ਜਾਣੀ ਹੈ। ਇਹ ਉਹਦੇ ਦੀਦਾ ਨਾ ਉਹਨੂੰ ਆਪਣਾ ਆਪ, ਉਹਦੇ ਠੁੰਗਾ ਮਾਰ ਲਿਆ। ਉਹ ਇਹ ਇਕੱਲਾ ਬਲੌਗ ਅੱਜ ਦਾ ਨਾ ਮੋਰ ਤੇ ਹੀ ਆ, ਤੁਸੀਂ ਦੇਖੀ ਜਾਇਓ ਇਹਨੇ ਕੀ ਕਰਨਾ। ਪਜ਼ਲ ਹੋਇਆ ਇੱਕ, ਮੇਰਾ ਜੀ ਕਰਦਾ ਸ਼ੀਸ਼ੇ ਚੱਕ ਕੇ ਰੱਖ ਦੇਵਾਂ, ਨਹੀਂ ਤਾਂ ਇੱਦਾਂ ਇਹਨੇ ਕਮਲਾ ਹੋ ਜਾਣਾ। ਉਹ ਮੋਰ ਨੂੰ ਲੱਗਦਾ, ਉਹ ਸ਼ੀਸ਼ਾ ਦੇਖ ਰਿਹਾ, ਉਹਨੂੰ ਲੱਗਦਾ ਕਿ ਕੋਈ ਹੋਰ ਦੂਜਾ ਮੋਰ ਆ। ਮੋਰ ਨੂੰ ਐਂ ਲੱਗਦਾ। ਇਹ ਉਹਦੇ ਹੁਣ ਪੂਰੀ ਧੌਣ ਕੱਢ ਕੇ ਦੇਖਦਾ, ਦੇਖੀ ਜਾਇਓ ਕੀ ਕਰੀ ਜਾਂਦਾ। ਕਦੀ ਪਿੱਛੇ ਜਾਂਦਾ ਵਿਚਾਰਾ, ਕਦੀ ਮੂਹਰੇ ਜਾਂਦਾ। ਹੁੰਦੇ ਆਪਾਂ ਨੂੰ ਸੁਣਾਉਂਦੇ ਹੁੰਦੇ ਸੀ, ਆਖੇ ਜੀ ਸਾਰਕ ਮੋਰ ਨੂੰ ਕਹਿੰਦੀ ਮੈਂ ਵਾਂਢੇ ਜਾਣਾ ਆ, ਕਿ ਮੈਨੂੰ ਆਪਣੇ ਪੈਰ ਦੇ ਦੇ। ਆਖੇ ਜੀ ਉਹਨੇ ਵਾਂਢੇ ਜਾਣ ਨੂੰ ਮੋਰ ਦੇ ਪੈਰ ਲੈ ਲਏ ਸਾਰਕ ਨੇ, ਤੇ ਮੁੜ ਕੇ ਉਹਦੇ ਪੈਰ ਮੋੜੇ ਹੀ ਨਹੀਂ। ਸਾਰਕ ਦੱਸੋ ਐਡੇ ਪੈਰ ਕਿੱਥੋਂ ਪਾ ਲੂਗੀ ਮੋਰ ਵਾਲੇ, ਕਿੱਡਾ ਫੁੱਦੂ ਬਣਾਉਂਦੇ ਰਹੇ ਸਾਨੂੰ, ਹਨਾ। ਫਿਰ ਇੱਕ ਮੈਂ ਹੋਰ ਵੀਡੀਓ ਦੇਖੀ, ਆਖੇ ਜੀ ਮੋਰ ਜਦੋਂ ਰੋਂਦਾ ਆ, ਮੋਰਨੀ ਪ੍ਰੈਗਨੈਂਟ ਹੰਝੂ ਪੀ ਲੈਂਦੀ ਇਹਦੇ ਤੇ ਪ੍ਰੈਗਨੈਂਟ ਹੋ ਜਾਂਦੀ। ਲੈ ਦੱਸ। ਓ ਗੋਡ, ਮੈਂ 36 ਵਾਰੀ ਦੇਖਿਆ ਇਹ ਫਿਜ਼ੀਕਲ ਹੁੰਦੇ, ਸਾਡੇ ਰਹਿੰਦੇ ਆ ਨਾ ਇੱਥੇ। ਸਾਨੂੰ ਕਹਿੰਦਾ ਇਹ ਮੂਹਰੇ ਕਿਉਂ ਨਹੀਂ ਆਉਂਦਾ? ਇਹ ਬੰਦਾ ਕਹਿੰਦਾ ਹੋਣਾ ਹੈਗਾ ਕੌਣ ਹੈ ਸਾਲਾ, ਮੂਹਰੇ ਨਹੀਂ ਆ ਰਿਹਾ। ਉਹ ਦੇ ਬੋਲਦਾ ਹੁਣ। ਮੈਨੂੰ ਲੱਗਦਾ ਤੋੜ ਦੇਣਾ ਸ਼ੀਸ਼ੇ ਨੂੰ ਜੇ ਹਿਸਾਬ ਨਾਲ ਕਰਦਾ ਹੈ। ਆ ਗਿਆ ਮੈਂ ਖਾਣਾ ਰੋਟੀ, ਇੱਕ ਮਿੰਟ। ਓ ਗੋਡ, ਕਰੂਗਾ ਹੁਣ ਫੇਰ ਕੁਛ ਨਾ ਕੁਛ। ਪਹਿਲਾਂ ਇਹਨੂੰ ਚੰਗੀ ਜਿਹੀ ਉਹਨੇ ਖੰਭ ਜਿਹੇ ਖਿਲਾਰੇ ਉੜਨ ਨੂੰ, ਵਿੱਚ ਵੱਜਿਆ ਉਹਦੇ ਸ਼ੀਸ਼ੇ ਦੇ। ਜਾਂ ਇਹ ਤੋੜੂਗਾ ਸ਼ੀਸ਼ਾ ਜਾਂ ਫਿਰ ਡੇਲੀ ਆ ਕੇ ਸ਼ੀਸ਼ਾ ਦੇਖਿਆ ਕਰੂਗਾ, ਇੱਕ ਕੰਮ ਹੋਊਗਾ। ਉਹ ਦੇ ਵਿਚਾਰਾ ਦੇ, ਉਹਨੂੰ ਸਮਝ ਹੀ ਨਹੀਂ ਲੱਗਣ ਡਈ ਮੈਂ ਕਰਾਂ ਕੀ। ਦੇਖੀ ਐ, ਉਹ ਲੈ, ਉਹਨੂੰ ਸਮਝ ਹੀ ਨਹੀਂ ਲੱਗਦਾ ਮੈਂ ਕੀ ਕਰਾਂ। ਉਹ ਦੇ, ਉਹ ਲੈ, ਓ ਮਾਈ ਗੋਡ, ਵਿਚਾਰਾ। ਮੈਨੂੰ ਇੱਕ ਤਰਸ ਵੀ ਆ ਰਿਹਾ, ਮੇਰਾ ਜੀ ਕਰਦਾ ਸ਼ੀਸ਼ਾ ਚੱਕ ਕੇ ਰੱਖ ਦੇਵਾਂ।
ਇਹਨੇ ਕਮਲਾ ਹੋ ਜਾਣਾ। ਮੇਰਾ ਜੀ ਕਰਦਾ ਸ਼ੀਸ਼ਾ ਰੱਖ ਦੇਵਾਂ ਚੱਕ ਕੇ, ਕਮਰੇ ਅੰਦਰ ਲਾ ਦੇਵਾਂ। ਇਹਨੇ ਵਿਚਾਰੇ ਨੇ ਡੇਲੀ ਏਦਾਂ ਕਰੀ ਜਾਇਆ ਕਰਨਾ, ਕਿਉਂਕਿ ਜਾਨਵਰ ਆ ਨਾ, ਉਹਨੇ ਆਪਣੇ ਆਪ ਨੂੰ ਦੇਖਿਆ ਹੀ ਪਹਿਲੀ ਵਾਰੀ ਆ ਸ਼ੀਸ਼ੇ ਦੇ ਵਿੱਚ। ਉਹਨੇ ਦੇਖਿਆ ਹੀ ਪਹਿਲੀ ਵਾਰੀ ਆ ਵਿਚਾਰੇ ਨੇ ਆਪਣੇ ਆਪ ਨੂੰ। ਲੈ ਸ਼ੀਸ਼ਾ ਰੱਖੇ ਹੀ ਦਿੰਦਾ ਮੈਂ ਕਿਹਾ ਚੱਲ ਚੱਲ ਜਾ। ਹੁਣ ਮਾਮਾ ਕਮਲਾ ਕਰਤਾ, ਘੁੰਮ ਘੁੰਮ ਗਿਆ। ਦੇਖ ਇਧਰੋਂ ਵੀ ਸ਼ੀਸ਼ਾ ਆ, ਇਧਰੋਂ ਵੀ ਸ਼ੀਸ਼ੇ 'ਚ ਦੇਖਦਾ ਆਪਣੇ ਆਪ ਨੂੰ, ਇਧਰੋਂ ਵੀ। ਉਹ ਵਿਚਾਰਾ ਸਦਾਈ ਹੋ ਗਿਆ ਉਹਦੇ। ਸ਼ੀਸ਼ੇ ਸਾਲੇ ਭਾਰੇ ਆ, ਕੱਲਾ ਕੱਲਾ ਕਰਕੇ ਰੱਖ। ਆਹ ਦੇ ਕੱਲਾ ਕੱਲਾ ਕਰਕੇ ਰੱਖਣਾ ਪੈਣਾ। ਬਾਅਦ ਚ ਰੋਟੀ ਖਾ ਲਵਾਂ, ਫੇਰ ਕਰਦਾ। ਹਾਂ ਜਾ ਚੱਲ ਜਾ, ਦੇਖੀ ਜਾ ਜਦ ਤੱਕ ਅੱਧਾ ਘੰਟਾ ਦੇਖ ਲਾ, ਫੇਰ ਮੈਂ ਚੱਕਦਾ। ਓਏ ਜਾ ਚੱਲ ਜਾ ਮੋਰ। ਹੁਣ ਦੇਖੇ ਇਹਨੇ ਮਾਲਕ ਚਾਰੀ, ਮੈਂ ਇੱਧਰ ਨੂੰ ਹੁੰਨਾ, ਇਹਨੇ ਉੱਧਰ ਨੂੰ ਜਾਣਾ ਹੁਣ। ਦੇਖੀ ਇਹ ਸਿੱਧਾ ਸ਼ੀਸ਼ੇ ਵੱਲ ਨੂੰ ਜਾਊਗਾ ਇਹ। ਦੇਖੀ ਇਹਨੂੰ ਪਤਾ ਕਿ ਹੋਰ ਮੋਰ ਆ, ਹੈਗਾ ਇਹ ਹੀ ਆ। ਇਹ ਉਹ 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 ਦੌੜ ਗਿਆ, ਦੌੜ ਗਿਆ ਵੀ ਸ਼ੀਸ਼ੇ ਮੂਹਰੇ। ਦੇਖਿਆ, ਤੈਨੂੰ ਮੈਂ ਕਿਹਾ ਸੀ ਨਾ। ਉਹ ਫੇਰ ਸ਼ੀਸ਼ੇ ਮੂਹਰੇ ਦੇਖ ਰਿਹਾ, ਫੇਰ ਲੱਗ ਪਿਆ ਘੁੰਮਣ।
ਮੋਰ ਫੇਰ ਆ ਗਿਆ ਅੱਜ।
ਇਹ ਤਾਂ ਖੇਡ ਬਣਾਈ ਹੁਣ। ਕਿੱਦਾਂ ਬਣ ਕੇ ਆ ਗਿਆ ਉਹ ਵਿਚਾਰੇ।
ਵਧੀਆ। ਮੋਰ ਫੇਰ ਆ।
ਮੈਂ ਕਿਹਾ ਦੇਖ ਲਾ ਇਨਸਾਨ ਆ ਨਾ, ਆਪਾਂ ਸ਼ੀਸ਼ਾ ਦੇਖ ਲਈਦਾ ਆਪਣਾ ਮੂੰਹ, ਇਹ ਵਿਚਾਰੇ ਨੇ ਪਹਿਲੀ ਵਾਰੀ ਦੇਖਿਆ ਹੋਣਾ ਕਿ ਮੈਂ ਇੱਦਾਂ ਦਾ ਆ।
ਹਾਂ,
ਇਹਨੇ ਪਹਿਲੀ ਵਾਰੀ ਦੇਖਿਆ ਹੋਣਾ ਮੈਂ ਇੱਦਾਂ ਦਾ। ਦੇਖੀ ਆਈ।
ਉਹ ਫੇਰ ਮੁੜ ਗਿਆ।
ਹਾਂ, ਮਗਰ ਵੀ ਸ਼ੀਸ਼ਾ ਆ ਨਾ, ਠੁੰਗੇ ਮਾਰਦਾ ਕਦੇ ਉਹਨੂੰ, ਉਹਦੇ ਭਾਣੇ ਘਰੇ ਹੋਰ ਆ ਮੋਰ ਕੋਈ।
ਪਿੱਛੇ ਹੋਰ ਆ।
ਪਰ ਤੂੰ ਇਹ ਸੋਚ ਕੇ ਦੇਖ, ਮੈਂ ਕਹਿੰਦਾ ਆਪਾਂ ਤਾਂ ਡੇਲੀ ਸ਼ੀਸ਼ਾ ਦੇਖੀਦਾ, ਇਹਨੇ ਆਪਣੇ ਆਪ ਨੂੰ ਪਹਿਲੀ ਵਾਰੀ ਦੇਖਿਆ ਹੋਣਾ ਹਨਾ ਸ਼ੀਸ਼ੇ 'ਚ ਕਿ ਮੈਂ ਇੱਦਾਂ ਦਾ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ, ਦੇਖ।
ਹਾਂ, ਘੁੰਮੀ ਜਾਂਦਾ ਆਲੇ ਦੁਆਲੇ, ਉਹ ਠੁੰਗੇ ਮਾਰਦਾ, ਉਹਨੂੰ ਲੱਗਦਾ ਖਰੇ ਹੋਰ ਮੋਰ। ਉਹਦੇ ਮੈਂ ਕਿਹਾ ਸ਼ੀਸ਼ੇ ਚੱਕ ਕੇ ਰੱਖਦਾ, ਹੋਰ ਨਾ ਵਿਚਾਰਾ ਕਮਲਾ ਹੋ ਜਾਵੇ ਹਨਾ।
ਆ ਘੁੰਮੀ ਜਾਂਦਾ 2 ਵਜੇ ਤੱਕ। ਕੱਲ ਆਇਆ ਨਹੀਂ ਇਹ?
ਹੈਂ, ਕੱਲ ਵੀ ਕਿੰਨਾ ਚਿਰ ਬੈਠਾ ਰਿਹਾ।
ਕੱਲ ਆਇਆ, ਕੱਲ ਆਇਆ ਸੀ।
ਆਹੋ, ਬਹੁਤ ਟਾਈਮ ਬੈਠਾ ਰਿਹਾ, ਏਦਾਂ ਘੁੰਮੀ ਜਾਂਦਾ ਵਾ ਸ਼ੀਸ਼ੇ ਮੂਹਰੇ। ਕਿੰਨਾ ਕੁ ਰਹਿ ਗਿਆ ਕੰਮ ਹੁਣ?
ਹੈਂ?
ਜਾਣਾ।
ਆ ਜਾ, ਆ ਜਾ, 2 ਮਿੰਟ ਚੱਕ ਲੈਣਾ।
ਇਹਨੇ ਮੁੜ ਕੇ ਲੱਤਣਾ ਸੀ।
ਆ ਫੋਟੋ ਖਿੱਚ ਲੂੰ।
ਨਾਲ ਜਾਣ ਨੂੰ ਤਿਆਰ ਆ।
ਕਹਿੰਦੀ ਨਾਲ ਜਾਣਾ, ਨਾਲ ਜਾਣਾ ਮੇਰੇ ਹੈਂ? ਜਾਣਾ ਨਾਲ? ਕੀ ਕਰਨ ਨਾਲ?
ਨਾਲ ਮੈਂ ਨਾਨੇ।
ਦੰਦ ਲਵਾਉਣੇ ਆ? ਚੱਲ ਫਿਰ ਚੱਲੀਏ।
ਉਹ ਗੱਡੀ ਆ ਗਈ ਤੇ
ਬਿਠਾਵਾਂ ਗੱਡੀ ਤੈਨੂੰ?
ਚੱਲ ਫਿਰ ਠੀਕ ਆ।
ਬਿਠਾਵਾਂ ਗੱਡੀ 'ਚ? ਚੱਲ ਬਹਿ ਜਾ, ਖੋਲ ਲੈ ਅੱਗੇ। ਆ ਲੈ ਭਾਜੀ। ਇਹ ਸੱਚੀ ਤਿਆਰ ਹੋ ਗਈ ਨਾਲ। ਆ ਤਾਂ ਆਹ ਗੱਡੀ ਆ ਗਈ, ਗੱਡੀ ਆ ਗਈ।
ਉਹ ਗੱਡੀ ਆਪਣੀ ਆ ਗਈ ਆ, ਉਹਦੇ ਗੱਡੀ ਆਪਣੀ ਆ ਗਈ ਉੱਧਰ।
ਬਾਏ ਬਾਏ ਕਰ ਦੇ। ਬਾਏ। ਉਹ ਰੋਣ ਲੱਗ ਪਏ। ਬਾਏ। ਉਹ ਰੋਣ ਲੱਗ ਪਏ। Oh my God.
bye.
Sorry, sorry, bye.